ਚਮਚ ਹੀ ਭਰ ਗਏ ਸੀ, ਰੋਜ਼ ਜਾਂਦੇ ਹੁੰਦੇ ਚਮਚ ਲੱਭੀ ਦੇ। ਕਿੰਨੇ ਮੈਂ ਮਿਰਚਾਂ ਪਾਏ ਤੁਹਾਡੀ ਰੋਟੀ ਬਣਾਉਣੀਆਂ, ਨਿਰੀਆਂ ਮਿਰਚਾਂ। ਕੀ
ਮੈਂ ਨਹੀਂ ਖਾਣੀ ਮਿਰਚ ਵਾਲੀ।
ਵੱਡੇ ਹੋ ਗਏ ਫੇਰ ਪਤਾ ਲੱਗੂਗਾ ਨਾ, ਜਦੋਂ ਤੁਹਾਨੂੰ ਮਿਰਚਾਂ ਵਾਲੀ ਸਬਜ਼ੀ ਕਿਤੇ ਜਾ ਕੇ ਮਿਲੀ ਤੇ ਫੇਰ ਕੀ ਕਰੋਗੇ?
ਨਹੀਂ ਖਾਵਾਂਗੇ, ਹੋਰ ਕੀ ਕਰਾਂਗੇ?
ਅੱਜ ਬਣ ਜਾ ਰਹੇ ਸਾਡੇ ਘਰੇ ਆਲੂ ਵਾਲੇ ਪਰੌਂਠੇ। ਤੰਦੂਰ ਚ ਲਾਈਆਂ ਹੋਣਾ।
ਤੰਦੂਰ ਚ ਲਾਈਏ।
ਤੰਦੂਰ ਕਿਹੜਾ ਹੈਗਾ ਸਹੀ, ਉਹ ਖਰਾਬ ਹੋ ਗਿਆ ਸਾਰਾ ਹੀ। ਸਾਡੇ ਐਂਜਲੋ ਨੇ ਮਿਕਸ ਸਿੰਪਲ ਕੱਲੇ ਆਲੂਆਂ 'ਚ ਲੂਣ ਪਾਇਆ ਹੋਵੇ ਤੇ ਬਸ ਉਹੀ ਖਾਣੀ ਹੈ ਨਾ ਐਂਜਲੋ। ਤੇ ਅਸੀਂ ਇੱਧਰ ਸਾਡਾ ਗੰਢੇ ਵਿੱਚ ਨਿਰੀਆਂ ਮਿਰਚਾਂ, ਵਿੱਚ ਨਿਰੀਆਂ ਮਿਰਚਾਂ, ਨਿਰੀਏ ਗੰਢੇ।
ਵਿਖਾਇਓ, ਵਿਖਾਇਓ।
ਵਾਹ, ਜਦੋਂ ਮੂੰਹ ਸੜਦਾ ਹੋਵੇ ਤੇ ਬੜਾ ਮਜ਼ਾ ਆਉਂਦਾ ਮੈਨੂੰ ਉਦੋਂ। ਸਮਰ ਅਮਰੂਦ ਮੰਗਣ ਦੇ ਆਈ, ਮੈਂ ਕਰਦੀ, ਮੈਂ ਲਿਆਉਂਦੀ ਆ। ਉਹਨੇ ਕਹਿਣਾ ਅਮਰੂਦ ਦੀ ਥਾਂ ਰੋਟੀ ਆ ਗਈ ਆ। ਪਹਿਲੀ ਰੋਟੀ ਸਮਰ ਦੀ ਕਿ ਐਂਜਲ ਦੀ?
ਮੇਰੀ।
ਅੱਛਾ, ਪਹਿਲਾਂ ਕੀ ਕਰਦੇ ਹੁੰਦੀਆਂ ਸੀ ਮੰਮੀ ਹੋਣੀ ਮੰਜੇ ਉਣਨੇ। ਪਹਿਲਾਂ ਕਹਿਣਾ ਮੰਜੇ ਤਾਂ ਲੈ, ਸਾਡੇ ਨਿਆਣਿਆਂ ਨੂੰ ਤੇ ਇਹ ਵੀ ਨਹੀਂ ਪਤਾ ਮੰਜੇ, ਦਾਦੀ ਜੀ ਮੰਜੇ ਉਣਦਾ ਵੀ ਨਹੀਂ ਪਤਾ ਨਿਆਣਿਆਂ ਨੂੰ ਮੰਜੇ ਉਣਨਾ ਕੀ ਹੁੰਦਾ ਵਾ।
ਮੰਜੇ ਉਹਨੇ ਮਤਲਬ?
ਮੰਜੇ ਉਣੋ ਆਪਣੇ ਘਰੇ। ਹਾਂ, ਤੇ
ਮੰਜੇ ਉਹਨਾਂ ਕੀ ਹੁੰਦਾ ਵਾ?
ਜਿਹੜੇ ਮੰਜੇ ਤੇ ਆਪਾਂ ਬਹਿੰਦੇ ਨਹੀਂ, ਟੁੱਟ ਜੇ ਫਿਰ ਉਹਨੂੰ ਵਾਣ ਨਾਲ ਜਿਹੜਾ ਉਣਦੇ ਉਹਨੂੰ ਕਹਿੰਦੇ ਮੰਜੇ ਉਣਨਾ।
ਤੇ ਉਹ ਤੁਸੀਂ ਹੁੰਦੇ ਹੁੰਦੇ ਸੀ।
ਉਹ ਮੈਂ ਨਹੀਂ ਉਣਦੀ ਹੁੰਦੀ, ਜਦੋਂ ਨਾਨੀ ਹੁਣੀ ਉਣਦੇ ਹੁੰਦੇ ਕੀ ਕਰੀਦੇ ਹੁੰਦੇ ਸੀ ਸਾਨੂੰ ਕਹਿਣਾ ਤੁਸੀਂ ਨਹੀਂ ਮੰਜੇ ਤੇ ਪਹਿਲਾਂ ਬਹਿਣਾ, ਪਹਿਲਾਂ ਬਹਿਣਾ ਮੁੰਡਿਆਂ ਨੇ, ਪਹਿਲਾਂ ਮੁੰਡੇ ਬਿਠਾਉਂਦੇ ਹੁੰਦੇ ਸੀ। ਲਿਆਈ ਤੇਰੇ ਅਮਰੂਦ, ਪੱਕਣ ਦੇ ਅਮਰੂਦ ਤੇਰੇ। ਤੇ ਉਹਨਾਂ ਨੇ ਕਹਿਣਾ ਇਹ ਮੁੰਡੇ ਪਹਿਲਾਂ ਪੈਣ ਤੇ ਜੇ ਰੋਟੀ ਪਤਾ ਨਹੀਂ ਕਿਉਂ ਤੇ ਹੁਣ ਕੋਈ ਮੁੰਡੇ ਕੁੜੀਆਂ ਦਾ ਹੈ ਹੀ ਨਹੀਂ ਗਿਆ।
ਕਿਉਂ ਮੁੰਡੇ ਕਿਉਂ?
ਤੇ ਸਾਡੀ ਤਾਈ ਜੀ ਨੇ ਜਦੋਂ ਇਕੱਠੇ ਹੁੰਦੇ ਆ, ਸਾਡੀ ਤਾਈ ਨੇ ਕਹਿਣਾ ਰੋਟੀ ਪਹਿਲਾਂ ਮੁੰਡੇ ਖਾਣਗੇ, ਕੁੜੀਆਂ ਫਿਰ ਖਾਣਗੀਆਂ। ਜਦੋਂ ਅਸੀਂ ਅੱਡ ਹੋਏ ਫਿਰ ਜਿੱਦਾਂ ਮਰਜ਼ੀ ਚੱਲਣ ਦੇ। ਪਹਿਲਾਂ ਜਦੋਂ ਇਕੱਠੇ ਹੁੰਦੇ ਆ ਨਾ, ਸਾਡੀ ਤਾਈ ਨੇ ਰੋਟੀ ਪਹਿਲਾਂ ਮੁੰਡਿਆਂ ਨੂੰ ਦੇਣੀ, ਫਿਰ ਕੁੜੀਆਂ ਨੂੰ ਦੇਣੀ।
ਈਰਖਾ ਕਰਦੇ ਸੀ ਕੁੜੀਆਂ ਨਾਲ?
ਨਹੀਂ, ਈਰਖਾ ਨਹੀਂ ਕਰਦੇ ਵੈਸੇ ਹੀ, ਤੇ ਕੀਤਾ ਕਿਉਂ? ਮੈਂ ਹੁਣ ਜਾ ਕੇ ਪੁੱਛੂੰਗੀ ਵੀ ਤੁਸੀਂ ਸਾਡੇ ਨਾਲ ਈਰਖਾ ਕਰਦੇ ਹੁੰਦੇ ਸੀ, ਐਂਜਲ ਨੇ ਇਹ ਗੱਲ ਪੁੱਛੀ ਆ। ਤੇ ਮੈਂ ਫਿਰ ਵੇਲਾ ਹੁਣ ਪਹਿਲਾਂ ਸਭ ਤੋਂ ਚੀਜ਼ ਅਸੀਂ ਜ਼ਿਆਦਾਤਰ ਐਂਜਲ ਨੂੰ ਦਿੰਦੇ ਹਾਂ ਹਰ ਕੋਈ ਚੀਜ਼, ਸਮਰ ਤੋਂ ਚੋਰੀ ਵੀ। ਤੇ ਪਹਿਲਾਂ ਵੇਲੇ ਜ਼ਮਾਨੇ 'ਚ ਹੁੰਦਾ ਹੁੰਦਾ ਸੀ ਮੁੰਡਿਆਂ ਨੂੰ ਆਹ ਚੀਜ਼ ਦੇਣੀ, ਮੁੰਡਿਆਂ ਨੂੰ ਉਹ ਦੇਣੀ।
ਮੰਮਾ, ਮੈਨੂੰ ਥੋੜਾ ਜਿਹਾ ਹੀ ਦਹੀਂ ਦਿਓ।
ਉਹ ਤਾਂ ਤੇਰਾ ਮੈਨੂੰ ਪਤਾ, ਦਹੀਂ ਤੇ ਤੈਨੂੰ ਵੈਸੇ ਡਰ ਲੱਗਦਾ ਦਹੀਂ ਲੱਗ ਕਰੰਟ ਮਾਰਦਾ ਤੈਨੂੰ ਦਹੀਂ ਨਾ।
ਹਾਂ।
ਛੁੱਟੀ ਵਾਲੇ ਦਿਨ ਕਿਤੇ ਖਾਣਾ ਹੁੰਦਾ, ਉਹ ਵੀ ਨਹੀਂ ਕਿਤੇ ਖਾਧਾ ਜਾਣਾ ਤੇਰੇ ਤੋਂ।
ਮਮਾ, ਅੱਜ ਨਾ ਮੈਂ 10:26 ਤੇ ਉੱਠੀ ਸੀ।
10:26 ਤੇ ਤੜਕੇ ਨਹੀਂ ਉੱਠ ਵੀ ਜ਼ਿਆਦਾ ਹੀ,
ਹਾਂ, ਕਿੰਨੀ ਤੜਕੇ ਉੱਠੀ ਆ ਨਾ।
ਜ਼ਿਆਦਾ ਹੀ ਤੜਕੇ ਉੱਠ ਪਈ ਤੇ ਥੋੜਾ ਲੇਟ ਉੱਠਣਾ ਸੀ, ਐਂ ਤੜਕੇ ਉੱਠ ਕੇ ਕਰਨਾ ਹੈ।
ਹਾਂ।
ਹੈਂ?
ਭਾਂਡੇ ਮਾਂਜਣੇ ਸੀ ਨਾ।
ਆਹੋ, ਭਾਂਡੇ ਮਾਂਜ ਕੇ ਤੇ ਤੂੰ
ਹੋ ਗਈ।
ਥੋੜੇ ਜਿਹੇ ਪਾਂ ਖਤਮ ਦੇ,
ਹਾਂ।
ਜਿੰਨਾ ਪਾਇਆ ਇੰਨਾ ਖਾਣਾ ਚਾਹੀਦਾ। ਜੇ ਵੀ ਤੇਰਾ ਵੱਧ ਗਿਆ ਤੈਨੂੰ ਕੁੱਟ ਪਏਗੀ।
ਕਿਉਂ? ਜਿੰਨੀ ਭੁੱਖ ਓਨਾ ਖਾਊਂਗੀ।
ਭੁੱਖ ਤੇ ਤੈਨੂੰ ਹੁੰਦੀ ਨਹੀਂ ਆ, ਤੈਨੂੰ ਹੁਣੇ ਪੈਕਟ ਖਾ ਤੈਨੂੰ ਤੇ ਭੁੱਖ ਉਸੇ ਵੇਲੇ ਲੱਗ ਜਾਣੀ ਹੈ ਨਾ, ਫਿਰ ਤੇ ਉਸੇ ਵੇਲੇ ਭੁੱਖ। ਕੱਲ ਇਹਨਾਂ ਨੂੰ ਭੁੱਖ ਨਹੀਂ ਲੱਗੀ, ਕੱਲ ਪੈਕਟ ਮਿੰਟੋ ਮਿੰਟ ਖਾ ਕੇ ਮੈਂ ਲੰਮੇ ਪਈ ਤੇ ਦੋਵਾਂ ਨੇ ਦੋ ਦੋ ਆਪੋ ਆਪਣੇ ਫੜ ਲਏ ਦਵਾ ਦਵ। ਉਹ ਤੈਨੂੰ ਕਹਿੰਦੇ ਦੀਦੀ ਮੰਮਾ ਨੇ ਪੁੱਛਿਆ ਸੀ ਸਮਰ ਤੂੰ ਕੀ ਕਹਿੰਦੇ ਨਹੀਂ ਹੁਣ ਗਾੜੀਆਂ।
ਮੈਂ ਕਿਹਾ ਮੈਨੂੰ ਆਪੇ ਪਤਾ ਚੱਲ ਗਿਆ।
ਮੈਂ ਲੰਮੇ ਪਈ, ਇਹਦਾ ਮਤਲਬ ਇਹ ਨਾ ਸਮਝਿਆ ਕਦੇ ਮੈਨੂੰ ਪਤਾ ਨਹੀਂ ਲੱਗਦਾ, ਤੁਸੀਂ ਜੋ ਕਰਦੇ ਮੈਨੂੰ ਸਾਰਾ ਪਤਾ ਹੁੰਦਾ ਤੁਸੀਂ ਕੀ ਕਰਨ ਦੇ ਜੇ। ਮੇਰੇ ਕਿੰਨੀਆਂ ਅੱਖਾਂ ਵਾ ਪਤਾ ਇਹਨਾਂ ਨੂੰ, ਮੇਰੀਆਂ ਕਿੰਨੀਆਂ ਅੱਖਾਂ, ਦੋ ਨਹੀਂ ਕਿੰਨੀਆਂ ਵਾ, ਚਾਰ।
ਸੌ।
ਚਲੋ ਬੈਠੋ, ਮੈਂ ਰੋਟੀ ਲਿਆਉਣੀ ਆ। ਮੈਂ ਫਿਰ ਕੱਢ ਦੇ ਇਕੱਠੇ ਲੋਇਆ ਇਕੱਠੇ ਕਰਦੇ ਆ। ਇੱਧਰ ਦੇਖੋ ਪਰੌਂਠੇ ਬਣ ਗਏ ਕਿੱਡੇ ਸੋਹਣੇ ਸੋਹਣੇ। ਸਮਰ ਨੇ ਚਮਚ ਨਾਲ ਨਾ ਆ ਗਏ ਅਮਰੂਦ ਵਿੱਚ ਪਾਏ ਰੋਟੀ ਦੇ, ਅੱਜ ਅਮਰੂਦਾਂ ਵਾਲੀ ਰੋਟੀ ਬਣਾਈ ਆ। 12 ਵੱਜ ਗਿਆ ਤੇ ਰੋਟੀ ਨਹੀਂ ਖਾਣੀ ਤੁਹਾਡਾ ਕਰਕੇ ਮੈਂ ਵੀ ਅਸੀਂ ਭੁੱਖੀਆਂ ਬੈਠੀਆਂ ਵਾਂ।
ਆਲੂ ਵਾਲੀ ਰੋਟੀ ਬਣਾਈ ਅੱਜ, ਫੇਵਰੇਟ ਤੇ। ਓ ਹੋ ਹੋ ਹੋ, ਅਮਰੂਦ ਬਾਹਰੋਂ ਲਿਆਉਣ ਵਾਲੇ ਜਾਂਦੇ, ਫਿਰ ਘੜੀ ਕੁ ਨੂੰ ਲਿਆਉਂਦੇ ਬਾਹਰੋਂ। ਉਹ ਤਾਂ ਖਤਮ ਹੋਏ, ਘਰੇ ਨਹੀਂ ਹੈਗੇ। ਲਿਆਉਂਦੇ ਬਾਹਰ ਜਾ ਕੇ ਲਿਆਉਂਦੇ ਆ। ਫਿਰ ਮੈਂ ਸਾਰਾ ਥੱਪੜ ਲਾ ਦੂੰ ਗੱਲ ਤੇ। ਉੱਠ ਕੇ ਰੋਟੀ ਖਾ, ਉੱਠ ਕੇ ਰੋਟੀ। ਬੜਾ ਸਿਆਣਾ ਪੁੱਤ ਮੇਰਾ, ਬੜਾ ਸਿਆਣਾ। ਆ ਕੀ ਹੋਇਆ?
ਉਹ ਜਿਹੜਾ ਉੱਤੇ ਟੰਗਿਆ ਨੀ ਕੁਰਸੀ ਦਾ, ਜਿਹੜੀ ਮੈਂ
ਕੀ ਡਿੱਗਾ? ਵੇਲਾ ਤੇਰਾ ਇੰਨੇ ਨਾਲ ਕੰਧ ਹਿੱਲ ਗਈ, ਕੰਧ ਹਿੱਲ ਗਈ, ਉੱਪਰੋਂ ਡਿੱਗ ਪਿਆ ਸਭ ਕੁਝ। ਆ ਬਾਹਰੋਂ ਲਿਆਉਂਦੇ ਅਮਰੂਦ। ਮੈਂ ਸਮਝ ਮੈਂ ਥੱਪੜ ਲਾ ਦੂੰ ਗੱਲ ਤੇ। ਭੂਏ ਚੜਿਆ ਤੂੰ ਸਗੋਂ ਹੀ ਤੂੰ। ਆਵੇ ਕਿੰਨੀ ਸਵਾਦ ਆਲੂ ਵਾਲੀ ਰੋਟੀ ਨਾ। ਘਿਓ ਨਹੀਂ ਖਾਣਾ, ਪਰ ਦਹੀਂ ਖਾ, ਖਾ ਲੈ। ਖੜਾ। ਹਾਂ ਚੱਲ ਖਾ, ਘਿਓ ਤੈਨੂੰ ਲੰਘਣਾ ਨਹੀਂ ਆ। ਚੌਕੇ ਮਾਰੇ ਖਾ ਬੈ ਕੇ। ਤੇਰੇ ਬੈਠੇ ਰੋਟੀ ਖਾਣ। ਹੈਂ?
ਜਿੰਨਾ ਤੱਕ ਮੈਨੂੰ ਅਮਰੂਦ ਨਹੀਂ ਮਿਲੋਗੇ, ਉਹਨਾਂ ਤੱਕ ਹੀ ਮੈਂ
ਟੀਵੀ ਸਾਰਾ ਦਿਨ ਟੀਵੀ ਟੀਵੀ ਟੀਵੀ। ਕੀ ਆਉਂਦਾ ਤਰਕ ਮੈਂ ਤਾਂ ਕੀ ਹੈ? ਹਾਂ।
ਆ ਵੀ ਗੋਗਲ ਸੁਸਾਇਟੀ ਚ ਆਇਆ।
ਸੋਢੀ ਸਾਹਿਬ ਜੀ ਬਹਿ ਜਾਓ। ਸਬਜ਼ੀ ਤੇ। ਸਮਰ, ਸਮਰ, ਰੋਟੀਆਂ ਪਚਣ ਦੀਆਂ ਨਾ? ਰੋਟੀਆਂ ਪਚਣ ਦੀਆਂ। ਹਾਂ, ਕੀ ਪਚਣ ਦਿਆ ਫਿਰ? ਹਾਂ ਵੀ ਟਰੈਕਟਰ ਤੇ ਚੜੇ, ਮੈਂ ਆਖਦੀ ਕਿ ਆਪਣੇ ਕਿੱਥੇ ਗਏ। ਸਮਰ,
ਮੈਂ ਚਾਬੀ ਚਾਚੂ ਨੂੰ ਦੇਣ।
ਚਾਚੂ ਨੂੰ ਚਾਬੀ ਦੇਣ ਲੱਗਾ ਔਰ ਸਟਾਰਟ ਕਰ ਦੇਗਾ।
ਉਹ ਆਨੂ ਦੀ ਹੁੰਦੀ ਆ, ਆਨੂ ਦੀ ਚਾਚੂ ਕੋਲ।
ਉਹ ਤਾਈ ਪੇਟੀ ਵਿੱਚ।
ਮੰਮਾ, ਮੈਂ ਇਧਰੋਂ ਨਿਕਲ ਕੇ ਆ ਗਈ।
ਹੂੰ। ਤੇ ਤੂੰ ਡਿੱਗਣਾ ਵਾ, ਇੱਧਰ ਨਿਕਲ ਕੇ ਆ ਗਈ ਆ।
ਜਾਣਾ ਮੈਂ ਇਧਰੋਂ।
ਲਓ ਜੀ, ਐਂਜਲਾਂ ਦੀ ਮੈਂ ਕਿਹਾ ਪਿੱਛੇ ਰਹਿ ਗਈ ਆ ਨਾ।
ਹੈਪੀ, ਜਾ ਉਹ ਕੱਤੇ ਵੱਲ ਜਾਈ, ਉਹਨੂੰ ਕੋਈ ਪੁੱਛੀ ਭਲਾ ਬੰਬੀਆਂ ਵਾਲੀ ਬੱਤੀ ਆਉਂਦੀ ਆ? ਉਹਨਾਂ ਦੇ ਟੋਕੇ ਤੇ ਆਪਾਂ ਰੇੜੇ ਤੇ ਲੱਦ ਕੇ ਤੇ ਉਹਨਾਂ ਦੇ ਟੋਕੇ ਤੇ ਪੁੱਟ ਲਿਆਉਂਦਾ।
ਬਾਏ ਦੀਦੀ, ਬਾਏ ਮੰਮਾ, ਬਾਏ।
ਸਾਗ ਹੈਗਾ ਹੀ ਮੰਮੀ ਅਜੇ ਵਿੱਚ, ਦੂਜੇ ਤੇ ਉਹ ਫੁੱਲ ਜੇ ਗਏ, ਫੁੱਲਾਂ ਵਾਲੇ।
ਗੰਦੀ ਗੰਦੀ।
ਸਰੋਂ ਤਾਂ ਨਹੀਂ ਫੁੱਲੀ ਹੋਣੀ।
ਮੰਮਾ, ਕਿੰਨੀ ਦੂਰ ਪਈ ਆ ਜਾ, ਮਿਲੀਅਨ ਬਿਲੀਅਨ ਤੋਂ ਵੀ ਉੱਤੇ ਆ ਨਾ ਅਰਬਾਂ।
ਤਾਂ ਹੋਰ ਤੂੜੀ ਗਿਆ ਗਿਣ ਤੇ ਤੂੜੀ ਗਿਣ ਕੇ ਵਿਖਾ, ਤੈਨੂੰ ਮੈਂ ਹੁਣੇ 10,000 ਰੁਪਇਆ ਇਨਾਮ ਦਊਂਗੀ।
ਆ ਲੱਖ ਦੀ ਆ ਲੱਖ ਆ ਇੰਨੀ ਜ਼ਿਆਦਾ। ਮੈਨੂੰ ਨਾ 100 ਸਾਲ ਲੱਗ ਜਾਣ ਫਿਰ ਵੀ ਨਹੀਂ।
ਫਿਰ ਵੀ ਨਹੀਂ ਗਿਣੀ ਜਾਣੀ, ਬਸ 100 ਸਾਲ, 100 ਸਾਲ ਨੂੰ ਤੂੰ ਰਹਿਣਾ ਹੀ ਨਹੀਂ ਹੈ।
ਚੋਰ ਗਰਮੀ ਹੋ।
ਉਹਨੀ ਤੇ ਉਮਰ ਹੀ ਨਹੀਂ ਆਪਣੀ।
ਉਹਨਾਂ ਦੇ ਤੇ ਇਹ ਦੱਸੋ।
ਤੁਸੀਂ ਕੀ ਕਹਿਣ ਲੱਗੀ ਆ?
ਉਹਨਾਂ ਦੇ ਤੇ ਆਪਾਂ ਤਾਂ ਵੀ ਉੱਪਰ ਹੋਣੇ। ਮਾਂ ਤੱਕ ਤੂੜੀ ਆ, ਲੱਖ ਤੂੜੀ ਆ, ਲੱਖ ਤੋਂ ਵੀ ਉੱਤੇ ਹੋ।
ਲੱਖ ਦੀ ਤੂੜੀ, ਲੱਖ ਕਈ ਲੱਖ ਆਏ, ਇੰਨੀ ਕੁ ਮੁੱਠ ਜੀ ਫੜ ਲਈ, ਉਨੀ ਕੁ ਲੱਖ ਹੋ ਜਾਣੀ ਆ।
ਕਰੋੜ 2 ਲੱਖ।
ਮੈਂ ਰਾਤੀ ਵੀ ਨੀ ਭਰੀ ਤੇ ਹੁਣ ਵੀ ਨੀ।
ਇੰਨੀ ਜ਼ਿਆਦਾ।
ਸਵੇਰੇ ਮੈਂ ਭਰੀ ਥੋੜੀ ਜਿਹੀ, ਪੁੱਛ ਲਾਉਣ ਲੱਗਿਆ ਭਰੀ ਥੋੜੀ ਜੀ, ਉਹ 10 ਮਿੰਟ ਭਰੀ ਗਈ ਹੋਣੀ, ਕਿੰਨੀ ਕੁ ਭਰੀ ਗਈ ਹੋਣੀ।
ਨਹੀਂ, ਉਹਨੇ
ਧੁੱਪ ਦਾ ਆਨੰਦ ਮਾਣਦਾ ਹੋਇਆ ਸਮਰ ਸਾਡਾ ਖਾਂਦਿਆ ਵਾ ਅਮਰੂਦ ਹਨਾ, ਖਾ ਕੇ ਰੋਟੀਆਂ ਤੇ ਇੱਕ ਅੱਧਾ ਘੰਟਾ ਰੋਟੀ ਖਾਂਦੇ ਤੇ ਅਮਰੂਦ ਫੜ ਕੇ ਬੈਠਾ ਹੋਣਾ। ਗਗੜੀ ਜੀ ਮੇਰੀ, ਗਗੜੀ ਹੈ ਤੂੰ, ਲੱਡੂ ਜੀ ਮੇਰੀ, ਸੋਹਣੀ ਜੀ ਮੇਰੀ, ਦੱਦੂ ਆ ਤੂੰ ਮੇਰਾ ਦੱਦੂ ਕਿ ਲੱਡੂ ਆ ਤੂੰ?
ਦੁੱਧੂ ਦੁੱਧੂ।
ਦੱਦੂ ਆ।
ਉਹਦੇ ਚੱਲ ਜਾ ਮੰਮਾ, ਮੈਨੂੰ ਚੱਲਣ ਦੇ।
ਵਿੱਚ ਇਹਨਾਂ ਦੇ ਛਿੱਲੜ ਵੀ ਕੌੜੇ ਵਿੱਚ।
ਕਿੱਥੇ ਆਣ ਕੇ ਚਾਹੀਏ ਨਾ ਤੁਸੀਂ, ਜਿੱਥੇ ਵੜਨਾ ਦੋਵਾਂ ਨੇ ਇਕੱਠੇ ਵੜਨਾ ਬਸ। ਤੇਰੀ ਮੰਮਾ ਤੇ ਤੇਰੀ ਮੰਮਾ ਦੇ। ਓਹੋ, ਮੰਮੀ ਦੇ ਸਾਗ ਲੱਭਣ ਪੈਲੀਆਂ ਦੇ ਵਿੱਚੋਂ, ਆਖਣ ਦੇ ਸਾਗ ਖਾਣ ਨੂੰ ਜੀ ਕਰਦਾ। ਹੁਣ ਕੱਟ ਤੋੜ ਲੈਣਗੇ ਤੇ ਸਵੇਰੇ ਧਰ ਲਾਂਗੇ। ਅਮਰੂਦਾਂ ਵੱਲ ਸੰਘਣਾ ਜਾਵਾਂ। ਆ ਨਹੀਂ, ਆ ਕੀ ਆ? ਅੱਛਾ, ਇਹ ਫੁੱਲਿਆ ਜੇ ਪਿਆ। ਵੱਡੇ ਹੋ ਗਏ ਹੁਣ ਪੱਠੇ, ਹੁਣ ਦੀਦੇ ਹੀ ਨਹੀਂ ਤੇ ਉਦੋਂ ਬੜਾ ਦੀਦਾ ਸੀ।
ਇੰਨੇ ਕੁ ਪੱਕੇ ਪੱਕੇ ਲੱਥ ਗਏ ਅਮਰੂਦ ਤੇ ਬਾਕੀ ਹਜੇ ਹੋਰ ਬੜੇ ਪੱਕੇ, ਉਹ ਥੋੜੇ ਤਾਂ ਵਾ, ਉਹ ਲੈਂਦੇ ਨਹੀਂ ਸਾਡੇ ਤੋਂ। ਇੰਨੇ ਕੁ ਮੈਂ ਲਾ ਲਏ ਜਿੰਨੇ ਕੁ ਲੱਥੇ ਮੇਰੇ ਤੋਂ। ਸਮਰ ਸਵੇਰ ਦਾ ਅਮਰੂਦ ਅਮਰੂਦ ਕਰਨ ਦਿਆ ਸੀ, ਹੁਣ ਸ਼ਾਮਾਂ ਹੋ ਗਈਆਂ ਅੱਜ ਦੀਆਂ।
ਦੀ ਬੜਾ ਹੱਸਦਾ ਮੈਂ ਖਿਆਲੀ ਤੂੰ ਖਿਆਲੀ, ਮੈਂ ਖਿਆਲੀ ਤੂੰ ਖਿਆਲੀ, ਮੈਂ ਖਿਆਲੀ, ਤੂੰ ਖਿਆਲੀ ਖਿਆਲੀ।
ਭੈਣ ਜੀ, ਆਪਣਾ ਇਹ ਬਾਥਰੂਮ ਆ? ਇਹ ਬਾਥਰੂਮ ਆਪਣਾ ਹੈ? ਸਵੇਰੇ ਵੀ ਇੱਥੇ ਆਣ ਕੀਤਾ, ਹੁਣ ਵੀ ਇੱਥੇ ਆਣ ਕੇ ਹੈ ਬਾਥਰੂਮ। ਮੰਮੀ ਇਹਨੇ ਬਾਥਰੂਮ ਕਰਤਾ ਇੱਥੇ ਬੂਹੇ ਗਾੜੀ।
ਮੰਮਾ ਸਾਡੀ ਹਾਂਜੀ। ਮੰਮਾ ਚਾय।
ਚਲੋ ਜੀ, ਹੋ ਗਿਆ ਕੰਮ ਸ਼ੁਰੂ ਆਪਣਾ। ਚਲੋ ਜੀ, ਕਰਦੇ ਆਪਾਂ ਅੱਜ ਦਾ ਵਲੌਗ ਦਾ ਇੱਥੇ ਐਂਡ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਓ, ਹਨਾ ਐਂਜਲ? ਹਾਂ, ਉਹ ਸਮਰ।
ਕਮੈਂਟ ਕਰਿਓ ਸਾਡੀ ਵੀਡੀਓ ਨੂੰ। ਧੰਨਵਾਦ।
<laughs>